ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੱਗੀ ਸੰਧੂ ਤੇ ਅਸੀਂ ਤੇ ਸਾਡੀ ਸਾਰੀ ਟੀਮ ਸਪੈਸ਼ਲੀ ਬੰਬੇ ਤੋਂ ਆਏ ਨੇ, ਬੰਬੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਚਾਰ ਬੰਗਲਾ, ਅੰਧੇਰੀ ਵੈਸਟ। ਅਸੀਂ ਸਾਰੇ ਉੱਥੇ ਦੇ ਸੇਵਾਦਾਰ ਹੈਗੇ ਹਾਂ ਤੇ ਜਿਸ ਤਰ੍ਹਾਂ ਹੀ ਸਾਨੂੰ ਪਤਾ ਚੱਲਿਆ ਕਿ ਜਿੰਨੀ ਵੀ ਇੱਥੇ ਭੀੜ ਹੈਗੀ ਹੈ, ਹੜ੍ਹ ਦੀ ਜਿੰਨੀ ਵੀ ਮੁਸੀਬਤ ਤਕਲੀਫ ਚੱਲ ਰਹੀ ਸੀ, ਤੇ ਅਸੀਂ ਕੋਸ਼ਿਸ਼ ਕੀਤਾ ਜਿੰਨਾ ਅਸੀਂ ਕਰ ਸਕਦੇ ਹਾਂ ਅਸੀਂ ਆ ਜਾਈਏ। ਬੰਬੇ ਤੋਂ ਅਜੇ ਕੋਈ ਵੀ ਨਹੀਂ ਆਇਆ ਅੱਗੇ। ਅਸੀਂ ਦੋ ਗੱਡੀਆਂ ਭਰ ਕੇ ਬੰਬੇ ਤੋਂ ਆਏ ਹਾਂ ਤਾਂ ਕਿ ਸਾਡੇ ਸਾਰੇ ਪੰਜਾਬੀਆਂ ਨਾਲ, ਸਾਰੇ ਪਿੰਡਾਂ ਦਾ ਜਿੰਨਾ ਅਸੀਂ ਮਦਦ ਕਰ ਸਕਦੇ ਹਾਂ ਆਪਣੇ ਰਾਹੀਂ, ਜਿੰਨਾ ਸਾਡੇ ਕੋਲ ਹੋ ਸਕਦਾ, ਜਿੰਨਾ ਪਰਮਾਤਮਾ ਸਾਡੇ ਕੋਲੋਂ ਕਰਵਾਏਗਾ, ਅਸੀਂ ਕਰਾਂਗੇ। ਤੇ ਡਰਨ ਦੀ ਕੋਈ ਲੋੜ ਨਹੀਂ ਹੈ, ਇਹ ਸਮਾਂ ਵੀ ਨਿਕਲ ਜਾਏਗਾ। ਅਸੀਂ ਇਸ ਤੋਂ ਵੱਡੇ ਵੱਡੇ ਸਮਾਂ ਦੇਖੇ ਨੇ ਪੰਜਾਬ ਤੇ ਸਾਰੇ ਨਿਕਲ ਗਏ ਨੇ ਤੇ ਇਹ ਵੀ ਨਿਕਲ ਜਾਏਗਾ।
ਮਿਹਰਬਾਨੀ ਜੀ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਕਿਸਾਨ ਸਾਥੀਓ, ਦੇਖੋ, ਮੈਂ ਗੱਲ ਕਰ ਰਿਹਾ ਸੀਗਾ ਕਿ ਤੁਹਾਡੇ ਨਾਲ ਰਾਜਸਥਾਨ ਖੜਾ ਹੈ, ਤੁਹਾਡੇ ਨਾਲ ਹਰਿਆਣਾ ਖੜਾ ਹੈ, ਤੁਹਾਡੇ ਨਾਲ ਐਮਪੀ ਖੜਾ ਹੈ ਤੇ ਤੁਹਾਡੇ ਨਾਲ ਮਹਾਰਾਸ਼ਟਰਾ ਵੀ ਖੜਾ ਹੈ। ਮਹਾਰਾਸ਼ਟਰਾ ਤੋਂ, ਆਪਣੇ ਬੰਬੇ ਤੋਂ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਤੋਂ ਸੰਗਤ ਆਈ ਹੈ ਜਿਹੜੀ ਕਿਤੇ ਸੇਵਾ ਕਰੀ ਹੈ। ਦੇਖੋ, ਬੇੜੀ ਦੇ ਵਿੱਚ ਰੱਖ ਕੇ ਇਹ ਦਰਿਆ ਦੇ ਵਿੱਚ ਅੰਦਰ ਜਾ ਕੇ ਉਹ ਘਰਾਂ ਤੱਕ ਰਾਸ਼ਨ ਪਹੁੰਚਾ ਰਹੇ ਹੈ। ਬਸ ਇੱਕੋ ਬੇਨਤੀ ਹੈ, ਘਬਰਾਉਣਾ ਨਹੀਂ, ਮਦਦ ਤੁਹਾਡੇ ਤੱਕ ਪਹੁੰਚੇਗੀ, ਟੁੱਟਣਾ ਨਹੀਂ, ਆਪਾਂ ਖੜੇ ਰਹਿਣਾ ਹੈ। ਹਰ ਇੱਕ ਚੀਜ਼ ਦੀ ਸਹਾਇਤਾ ਮਿਲੇਗੀ। ਐਤਕੀਂ 2023 ਵਾਲਾ ਨਹੀਂ ਹੋਏਗਾ। 2023 ਦੇ ਵਿੱਚ ਮੈਨੂੰ ਪਤਾ ਹੈ ਕਿ ਤੁਹਾਡੀਆਂ ਜ਼ਮੀਨਾਂ ਦੇ ਵਿੱਚੋਂ ਹਜੇ ਤੱਕ ਰੇਤਾ ਨਹੀਂ ਚੱਕਿਆ ਗਿਆ, ਲੇਕਿਨ ਐਤਕੀਂ ਉਹ ਹਾਲਾਤ ਨਹੀਂ ਬਣ ਗਏ। ਐਤਕੀਂ ਸਾਰੇ ਭਾਈ ਤੁਹਾਡੇ ਨਾਲ ਖੜੇ ਹੈ।